ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਵਿਚਾਰ ਲੜੀਵਾਰ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਸੋ ਭਗਤ ਕਬੀਰ ਸਾਹਿਬ ਜੀਆਂ ਦੇ 125 ਸ਼ਲੋਕ ਜਿਹੜੇ ਆ ਹੁਣ ਤੱਕ ਪੜ੍ਹੇ ਗਏ। 126 ਨੰਬਰ ਸ਼ਲੋਕ ਤੋਂ ਆਪਾਂ ਅੱਜ ਸ਼ੁਰੂ ਕਰਨਾ ਹੈ। ਪੁੱਛਦੇ ਆ ਭਗਤ ਕਬੀਰ ਸਾਹਿਬ ਜੀਆਂ ਨੂੰ ਕਿ ਅੱਜ ਸਾਡੇ ਲਈ ਕੀ ਉਪਦੇਸ਼, ਕੀ ਸੁਨੇਹਾ ਅੱਜ ਸਾਡੇ ਲਈ ਤੁਸੀਂ ਦੇ ਰਹੇ ਹੋ। ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਜੂਰ। ਦੇਵਲ ਦੇਵਲ ਧਾਹੜੀ, ਦਿਸਹਿ ਉਗਵਤ ਸੂਰ। ਕਹਿੰਦੇ ਰਹਿ ਨਾਇਰ ਕਹਿ ਰਿਹਾ ਸਮੁੰਦਰ ਨੂੰ। ਕਹਿੰਦੇ ਜਿਹੜਾ ਸੰਖ ਹੈ ਨਾ ਸੰਖ, ਕਹਿੰਦੇ ਉਹ ਸਮੁੰਦਰ ਤੋਂ ਵਿਛੜ ਜਾਂਦਾ ਜਦੋਂ।
ਫਿਰ ਕਹਿੰਦੇ ਉਹਦੇ ਨਾਲ ਬਣਦਾ ਕੀ ਹੈ? ਸਮੁੰਦਰ ਦੇ ਵਿੱਚ ਰਹਿੰਦਾ, ਭਾਵ ਕਿ ਰਤਨਾਂ ਦੀ ਖਾਣ ਦੇ ਵਿੱਚ, ਸਮੁੰਦਰ ਦੇ ਵਿੱਚ ਰਹਿ ਰਿਹਾ। ਪਰ ਜਦੋਂ ਉੱਥੋਂ ਬਾਹਰ ਨਿਕਲ ਗਿਆ, ਕਿਸੇ ਨਾ ਕਿਸੇ ਦੇ ਹੱਥ ਆ ਗਿਆ, ਤਾਂ ਭਗਤ ਕਬੀਰ ਸਾਹਿਬ ਕਹਿੰਦੇ, ਦੇਵਲ ਦੇਵਲ ਧਾਹੜੀ ਦਿਸਹਿ ਉਗਵਤ ਸੂਰ। ਸੂਰ ਦਾ ਭਾਵ ਹੁੰਦਾ ਸੂਰਜ ਤੇ ਦੇਵਲ ਦਾ ਭਾਵ ਹੁੰਦਾ ਦੇਵਤਾ। ਕਹਿੰਦੇ ਜਦੋਂ ਉਹ ਸ਼ੰਖ ਜਿਹੜਾ ਸਮੁੰਦਰ ਚੋਂ ਨਿਕਲ ਗਿਆ, ਕਿਸੇ ਮੰਦਰ ਦੇ ਪੁਜਾਰੀ ਦੇ ਹੱਥ ਆ ਗਿਆ, ਕਹਿੰਦੇ ਉਹਨੇ ਫਿਰ ਮੰਦਰ ਦੇ ਵਿੱਚ, ਠਾਕੁਰ ਦੁਆਰੇ ਦੇ ਵਿੱਚ ਕਹਿੰਦੇ ਉਹਨੂੰ ਵਜਾਉਣਾ ਸ਼ੁਰੂ ਕਰਤਾ। ਸੂਰਜ ਚੜ੍ਹਦੇ ਸਾਰ ਹੀ ਕਹਿੰਦੇ ਉਹ ਫਿਰ ਉੱਥੇ ਕੂਕਣਾ ਸ਼ੁਰੂ ਕਰ ਦਿੰਦਾ। ਭਾਵ ਕਿ ਆਪਣੇ ਅਸਲੇ ਤੋਂ ਵਿਛੜ ਗਿਆ। ਹੁਣ ਸਾਨੂੰ ਵੀ ਤੇ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਜਦੋਂ ਤੁਸੀਂ ਆਪਣੇ ਧੁਰੇ ਨਾਲੋਂ ਟੁੱਟ ਗਏ ਨਾ, ਕਹਿੰਦੇ ਉਦੋਂ ਫਿਰ ਤੁਹਾਨੂੰ ਵੀ ਦੁੱਖ ਸਹਿਣਾ ਪੈਣਾ। ਜਦੋਂ ਤੁਸੀਂ ਆਪਣੇ ਧੁਰੇ ਨਾਲੋਂ ਟੁੱਟ ਗਏ। ਹੁਣ ਸਾਡਾ ਧੁਰਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਜੇ ਅਸੀਂ ਇਹਦੇ ਨਾਲ ਜੁੜੇ ਰਵਾਂਗੇ, ਕਹਿੰਦੇ ਕੋਈ ਦੁੱਖ ਨਹੀਂ ਲੱਗਣਾ। ਜਿਵੇਂ ਚੱਕੀ ਦੇ ਵਿੱਚ ਜਦੋਂ ਕਣਕ ਪੀਸੀ ਜਾਂਦੀ ਹੈ ਨਾ, ਦੋ ਪੁੜਾਂ ਦੇ ਵਿੱਚ ਜਿਹੜੀ ਦਾਣਾ ਆ ਗਿਆ, ਕਹਿੰਦੇ ਉਹ ਦਾਣੇ ਦਾ ਉਹਨੇ ਚੂਰਾ ਕਰ ਦੇਣਾ ਚੱਕੀ ਨੇ, ਪੁੜਾਂ ਨੇ। ਪਰ ਜਿਹੜਾ ਦਾਣਾ ਧੁਰੇ ਨਾਲ ਲੱਗ ਗਿਆ ਨਾ, ਕਹਿੰਦੇ ਉਹ ਪੀਸਿਆ ਨਹੀਂ ਜਾਂਦਾ, ਉਹ ਸਾਬਤੇ ਦਾ ਸਾਬਤਾ ਬਾਹਰ ਨਿਕਲ ਜਾਂਦਾ, ਉਹ ਨਹੀਂ ਪੀਸਿਆ ਜਾਂਦਾ। ਪੀਸਿਆ ਕਦੋਂ ਜਾਂਦਾ? ਜਦੋਂ ਧੁਰੇ ਨਾਲੋਂ ਵਿਛੜ ਗਿਆ, ਦੂਰ ਹੋ ਗਿਆ। ਅਸੀਂ ਵੀ ਪਰਮਾਤਮਾ ਦੇ ਨਾਲੋਂ ਦੂਰ ਹੋ ਗਏ ਹਾਂ, ਅਸੀਂ ਵਿਛੜ ਗਏ ਹਾਂ ਪਰਮਾਤਮਾ। ਜਦੋਂ ਪਰਮਾਤਮਾ ਤੋਂ ਵਿਛੜਦੇ ਆ ਨਾ, ਕੱਲ ਵੀ ਆਪਾਂ ਨੇ ਪੜ੍ਹਿਆ ਸੀ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ।
ਚਕਵੀ ਸੂਰਜ ਹੇਤ ਹੈ ਮਿਲ ਹੋਨ ਸੁਖਾਲੇ। ਕਹਿੰਦੇ ਜਿਹੜੀ ਚੱਕਵੀ ਤੇ ਚੱਕਵਾ ਉਹਨਾਂ ਦਾ ਵੀ ਆਪਸ 'ਚ ਜਦੋਂ ਰਾਤ ਪੈਂਦੀ ਹੈ ਵਿਛੋੜਾ ਪੈ ਜਾਂਦਾ। ਜਦੋਂ ਦਿਨ ਚੜ੍ਹਦਾ ਕਹਿੰਦੇ ਉਹ ਤੇ ਮਿਲ ਜਾਂਦੇ ਆ, ਪਰ ਜਿਹੜਾ ਬੰਦਾ ਕਹਿੰਦੇ ਪਰਮਾਤਮਾ ਤੋਂ ਇੱਕ ਵਾਰ ਵਿਛੜ ਗਿਆ, ਮੁੜ ਕੇ ਮਿਲਣਾ ਔਖਾ, ਮੁੜ ਕੇ ਨਹੀਂ ਫਿਰ ਮਿਲਾਪ ਹੋਣਾ, ਔਖਾ ਹੋ ਜਾਣਾ। ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਸੁੱਤਾ ਕਿਆ ਕਰਹਿ, ਜਾਗ ਰੋਏ ਭੈ ਦੁੱਖ, ਜਾ ਕਾ ਵਾਸਾ ਗੋਰ ਮਹਿ, ਸੋ ਕਿਉ ਸੋਵੈ ਸੁਖ। ਭਗਤ ਕਬੀਰ ਸਾਹਿਬ ਕਹਿੰਦੇ ਸੁੱਤਾ ਕਾਹਦੇ ਵਾਸਤੇ ਪਿਆ? ਕਬੀਰ ਸੁੱਤਾ ਕਿਆ ਕਰਹਿ, ਜਾਗ ਰੋਏ ਭੈ ਦੁੱਖ। ਕਹਿੰਦੇ ਆਪਣੇ ਦੁੱਖਾਂ ਨੂੰ ਰੋ। ਹੁਣ ਇੱਥੇ ਦੁੱਖਾਂ ਨੂੰ ਰੋਣ ਦਾ ਬੰਦਾ ਕਹਿੰਦਾ, ਜਦੋਂ ਕਿਸੇ ਨੂੰ ਕੋਈ ਦੁੱਖ ਆ ਜੇ, ਬੰਦਾ ਅਗਲਾ ਕਹਿੰਦਾ ਤੂੰ ਰੋਂਦਾ ਕਾਹਤੋਂ, ਦੁੱਖ ਹੈ ਹਟ ਜਾਊਗਾ। ਪਰ ਇੱਥੇ ਭਗਤ ਕਬੀਰ ਸਾਹਿਬ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ? ਕਹਿੰਦੇ ਜਦੋਂ ਬੰਦਾ ਕੋਈ ਸਾਡੇ ਚੋਂ ਚਲਿਆ ਜਾਂਦਾ ਨਾ, ਉਦੋਂ ਰੋਂਦੇ ਆ ਨਾ, ਇਸ ਕਰਕੇ ਰੋਂਦੇ ਆ ਵੀ ਹੁਣ ਤੇਰੇ ਨਾਲੋਂ ਵਿਛੋੜਾ ਪੈ ਗਿਆ, ਹੁਣ ਤੇਰਾ ਤੇ ਮੇਰਾ ਕੋਈ ਸਾਥ ਨਹੀਂ ਹੈ। ਜਿਸ ਬੰਦੇ ਦੇ ਸਰੀਰ ਚੋਂ ਸਵਾਸ ਨਿਕਲ ਗਏ ਨਾ, ਸਾਹ ਨਿਕਲ ਗਏ, ਉਹਦੇ ਨਾਲ ਉਦੋਂ ਤਾਂ ਰੋਂਦਾ ਅਗਲਾ, ਕਹਿੰਦਾ ਹੁਣ ਤੇਰਾ ਤੇ ਮੇਰਾ ਹੁਣ ਕੋਈ ਸਾਥ ਨਹੀਂ ਹੈ। ਭਗਤ ਕਬੀਰ ਸਾਹਿਬ ਕਹਿੰਦੇ ਦੁੱਖਾਂ ਨੂੰ ਵੀ ਆਪਣੇ ਜ਼ਿੰਦਗੀ ਚੋਂ ਬਾਹਰ ਕੱਢ ਦਿਓ। ਕਹਿੰਦੇ ਕਹਿ ਦਿਓ ਕਿ ਤੇਰਾ ਤੇ ਮੇਰਾ ਹੁਣ ਕੋਈ ਸਾਥ ਨਹੀਂ, ਹੁਣ ਮੇਰੇ ਨਾਲ ਗੁਰੂ ਆ ਗਿਆ। ਜਦੋਂ ਸਾਡੀ ਜ਼ਿੰਦਗੀ 'ਚ ਗੁਰੂ ਹੋਵੇ ਨਾ, ਫਿਰ ਦੁੱਖ ਸਾਡਾ ਕੁਝ ਨਹੀਂ ਵਿਗਾੜ ਸਕਦਾ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਕਹਿੰਦੇ ਦੁੱਖ ਤੇ ਸੁੱਖ ਤੇ ਸਰੀਰ ਦੇ ਕੱਪੜੇ ਨੇ, ਗਹਿਣੇ ਨੇ। ਬਸ ਕਹਿੰਦੇ ਜਿਵੇਂ ਅਸੀਂ ਕੱਪੜਾ ਬਦਲ ਲੈਂਦੇ ਹਾਂ, ਕਦੇ ਸਾਡੀ ਜ਼ਿੰਦਗੀ 'ਚ ਸੁੱਖ ਆ ਜਾਂਦਾ, ਕਦੇ ਦੁੱਖ ਆ ਜਾਂਦਾ। ਬਸ ਕਹਿੰਦੇ ਇਹਦੇ ਤੋਂ ਘਬਰਾਉਣਾ ਨਹੀਂ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਦੁੱਖਾਂ ਨਾਲ ਲੜਨ ਦੀ ਤਾਕਤ ਪੈਦਾ ਕਰੋ। ਉਹ ਤਾਕਤ ਪੈਦਾ ਕਿੱਥੋਂ ਹੋਣੀ ਹੈ? ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ। ਕਬੀਰ ਸੁੱਤਾ ਕਿਆ ਕਰਹਿ, ਜਾਗ ਰੋਏ ਭੈ ਦੁੱਖ।
ਜਾ ਕਾ ਵਾਸਾ ਗੋਰ ਮਹਿ ਸੋ ਕਿਉ ਹੋਵੈ ਸੋਵੈ ਸੁਖ। ਕਹਿੰਦੇ ਜਿੱਦੇ ਸਰੀਰ ਚੋਂ ਹੀ ਜਿੰਦ ਨਿਕਲ ਗਈ ਨਾ, ਕਹਿੰਦੇ ਉਹਦੇ ਤੇ ਫਿਰ ਵਾਸਾ ਤੇਰਾ ਉਹ ਮੜੀ ਨਾਲ ਹੋ ਜਾਣਾ। ਮੜੀ ਦੇ ਨਾਲ ਜਦੋਂ ਵਾਸਾ ਉਹਦੇ ਨਾਲ ਬਣ ਗਿਆ ਨਾ, ਉਹਦੇ ਨਾਲ ਰਹਿਣਾ ਸ਼ੁਰੂ ਕਰਤਾ, ਸੋ ਕਿਉ ਸੋਵੈ ਸੁਖ, ਕਹਿੰਦੇ ਫਿਰ ਜ਼ਿੰਦਗੀ 'ਚ ਸੁੱਖ ਥੋੜਾ ਹੋਣਾ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਆਉਂਦੇ ਐ, ਫਰੀਦਾ ਇੱਟ ਸਰਾਣੇ ਭੋਏ ਸਵਣ, ਕੀੜਾ ਲੜਿਓ ਮਾਸ, ਇਤੜਿਆਂ ਜੁਗ ਵਪਰੇ ਇਕਤ ਪਿਆ ਪਾਸ। ਕਹਿੰਦੇ ਉੱਥੇ ਸੁੱਖਾਂ ਦੀ ਗੱਲ ਕਿਹੜੀ? ਉੱਥੇ ਕਹਿੰਦੇ ਜਿੱਦੇ ਸਰੀਰ ਚੋਂ ਜਿੰਦ ਨਿਕਲ ਗਈ, ਕਬਰ ਪੱਟ ਕੇ ਨਾ, ਟੋਆ ਪੁੱਟ ਕੇ ਉਹਦੇ ਵਿੱਚ ਤੈਨੂੰ ਕਹਿੰਦੇ ਦੱਬ ਆਉਣਾ, ਟੋਆ ਪੁੱਟ ਕੇ ਦੱਬ ਆਉਣਾ। ਕਹਿੰਦੇ ਫਿਰ ਸਰਾਣੇ ਥੱਲੇ ਰੱਖ ਦੇਣੀ ਹੈ ਇੱਟ। ਕਹਿੰਦੇ ਕਿੰਨਾ ਸਮਾਂ ਬੀਤ ਗਿਆ, ਕਿੰਨਾ ਸਮਾਂ ਬੀਤ ਗਿਆ, ਕਹਿੰਦੇ ਜਿੱਧਰ ਨੂੰ ਪਿਆ ਸੀ ਬਸ ਉਧਰ ਨੂੰ ਹੀ ਪਿਆ। ਫਰੀਦਾ ਇੱਟ ਸਰਾਣੇ ਭੋਏ ਸਵਣ, ਕੀੜਾ ਲੜਿਓ ਮਾਸ। ਕੀੜਿਆਂ ਨੇ ਮਾਸ ਖਾ ਲਿਆ, ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਪਰੇ ਇਕਤ ਪਿਆ ਪਾਸ। ਕਹਿੰਦੇ ਜੁਗ ਬੀਤ ਗਏ ਪਏ ਨੂੰ, ਜਿੱਧਰ ਨੂੰ ਪਾ ਕੇ ਆਏ ਸੀ ਬਸ ਉਧਰ ਨੂੰ ਹੀ ਪਿਆ, ਜਿੱਧਰ ਨੂੰ ਪਾਸਾ ਦਵਾ ਕੇ ਆਏ ਸੀ ਉਧਰ ਨੂੰ ਹੀ ਪਿਆ। ਹੁਣ ਮੁਸਲਮਾਨ ਵੀਰ ਕਹਿੰਦੇ ਐ ਕਿ ਕਬਰ ਦੇ ਵਿੱਚ ਹਿਸਾਬ ਕਿਤਾਬ ਹੁੰਦਾ, ਕਹਿੰਦੇ ਉੱਥੇ ਬਿਠਾਇਆ ਜਾਂਦਾ ਕਹਿੰਦੇ ਬੰਦੇ ਨੂੰ ਜਿਹਦਾ ਮਰਿਆ, ਜਿਹਨੂੰ ਦੱਬ ਕੇ ਆਏ ਨੇ, ਕਹਿੰਦੇ ਉਹਨੂੰ ਬਿਠਾ ਲੈਂਦੇ ਆ। ਕਹਿੰਦੇ ਮੌਤ ਦਾ ਫਰਿਸ਼ਤਾ ਜਿਹੜਾ, ਕਹਿੰਦੇ ਉਹ ਬਿਠਾ ਲੈਂਦਾ। ਪਰ ਭਗਤ ਕਬੀਰ ਬਾਬਾ ਫਰੀਦ ਸਾਹਿਬ ਕਹਿੰਦੇ ਨਹੀਂ ਭਾਈ, ਕਹਿੰਦੇ ਉੱਥੇ ਜਿੱਧਰ ਨੂੰ ਪਾਸਾ ਦੇ ਕੇ ਆਏ ਸੀ ਉਧਰ ਨੂੰ ਹੀ ਪਿਆ। ਕਿੰਨਾ ਸਮਾਂ ਲੰਘ ਗਿਆ, ਕਹਿੰਦੇ ਉੱਥੇ ਫਿਰ ਸੁੱਖ ਦੀ ਕਾਹਦੀ ਗੱਲ? ਕਬੀਰ ਸੁੱਤਾ ਕਿਆ ਕਰਹਿ, ਉੱਠ ਕੇ ਨ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ।
ਭਗਤ ਕਬੀਰ ਸਾਹਿਬ ਕਹਿੰਦੇ ਐ, ਕਬੀਰ ਸੁੱਤਾ ਕਿਆ ਕਰਹਿ, ਉਠ ਕੇ ਨ ਜਪਹਿ ਮੁਰਾਰ। ਇੱਕ ਦਿਨ ਸੋਵਨ ਹੋਏਗੋ, ਲਾਂਬੈ ਗੋੜ ਪਸਾਰ। ਭਗਤ ਇੱਕ ਦਿਨ ਐਸਾ ਹੋਣਾ ਹੈ, ਇੱਕ ਦਿਨ ਐਸਾ ਹੋਣਾ ਹੈ, ਕਹਿੰਦੇ ਜਿਹਦੇ ਸਰੀਰ ਚੋਂ ਜਿੰਦ ਨਿਕਲ ਜਾਣੀ ਹੈ ਨਾ। ਪਹਿਲਾਂ ਸੁਚੇਤ ਹੋਣ ਦੀ ਗੱਲ ਕਰਦੇ ਐ ਕਬੀਰ ਸਾਹਿਬ ਕਿ ਸੁਚੇਤ ਹੋ, ਦੁਨੀਆ ਦੇ ਵਿੱਚ ਵਿਚਰਨਾ ਕਿਵੇਂ ਹੈ, ਦੁਨੀਆ 'ਚ ਰਹਿਣਾ ਕਿਵੇਂ ਹੈ, ਉਸ ਪਰਮਾਤਮਾ ਨੂੰ ਜਪੇਗਾ। ਪਰਮਾਤਮਾ ਸਾਨੂੰ ਜ਼ਿੰਦਗੀ ਜਿਉਣ ਦਾ ਚੱਜ ਸਿਖਾਉਂਦਾ ਹੈ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਕਿ ਪਰਮਾਤਮਾ ਸਾਨੂੰ, ਗੁਰੂ ਸਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦਾ ਹੈ। ਜੇ ਸਾਡੇ ਕੋਲ ਤਰੀਕਾ ਹੀ ਨਹੀਂ, ਫਿਰ ਅਸੀਂ ਆਤਮਿਕ ਮੌਤੇ ਮਰੇ ਹੋਏ ਹਾਂ। ਇੱਕ ਦਿਨ ਸੋਵਨ ਹੋਏਗੋ, ਕਹਿੰਦੇ ਜਿੱਦੇ ਆਤਮਿਕ ਮੌਤੇ ਤੇ ਮਰ ਰਹੇ ਹਾਂ ਅਸੀਂ, ਇੱਕ ਦਿਨ ਸਰੀਰ ਕਰਕੇ ਵੀ ਮਰ ਜਾਣਾ, ਇੱਕ ਦਿਨ ਸਰੀਰ ਕਰਕੇ ਵੀ ਮਰ ਜਾਣਾ। ਕਹਿੰਦੇ ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋੜ ਪਸਾਰ। ਕਹਿੰਦੇ ਇੱਕ ਦਿਨ ਇਸ ਤਰ੍ਹਾਂ ਦਾ ਸੌਣਾ ਹੈ, ਲੰਬੀਆਂ ਤਾਣ ਕੇ ਪੈ ਜਾਣਾ ਹੈ। ਕਹਿੰਦੇ ਉੱਥੇ ਫਿਰ ਕਿਸੇ ਨੇ ਤੈਨੂੰ ਉਠਾਉਣਾ ਵੀ ਨਹੀਂ ਕਿ ਉੱਠ ਖੜ ਭਾਈ, ਕਿਸੇ ਨੇ ਨਹੀਂ ਕਹਿਣਾ। ਲਾਂਬੇ ਗੋੜ ਪਸਾਰ, ਸਦਾ ਦੀ ਨੀਂਦ ਸੌਂ ਜਾਣਾ ਕਹਿੰਦੇ।
ਉਹ ਤੇ ਹਰੇਕ ਨੂੰ ਸੌਣਾ ਪੈਣਾ। ਬਸ ਅਸੀਂ ਆਤਮਿਕ ਮੌਤੇ ਨਾ ਮਰੀਏ। ਸਰੀਰਕ ਮੌਤ ਜਿਹੜੀ ਹੈ ਉਹ ਤੇ ਇੱਕ ਨਾ ਇੱਕ ਦਿਨ ਆਉਣੀ ਹੈ, ਪਰ ਆਤਮਿਕ ਮੌਤੇ ਨਾ ਮਰੀਏ। ਜੇ ਆਤਮਿਕ ਮੌਤੇ ਬੰਦਾ ਮਰ ਗਿਆ, ਫਿਰ ਉਹਦੇ ਪੱਲੇ ਕਹਿੰਦੇ ਰਹਿੰਦਾ ਹੀ ਕੱਖ ਨਹੀਂ। ਆਤਮਿਕ ਮੌਤੇ ਮਰ ਗਿਆ। ਸਰੀਰ ਦਾ ਮਰ ਜਾਣਾ ਕੁਝ ਹੋਰ ਗੱਲ ਹੈ ਤੇ ਆਤਮਿਕ ਮੌਤ ਦਾ ਮਰਨਾ ਕੁਝ ਹੋਰ ਗੱਲ ਹੈ। ਸਰੀਰ ਨੇ ਇੱਕ ਦਿਨ ਜਾਣਾ ਹੈ। ਸਰੀਰ 'ਚ ਰਹਿੰਦਿਆਂ ਰਹਿੰਦਿਆਂ ਅਸੀਂ ਆਤਮਿਕ ਮੌਤੇ ਨਾ ਮਰੀਏ, ਅਸੀਂ ਗੁਰੂ ਦੇ ਨਾਲ ਜੁੜ ਕੇ ਰਹੀਏ, ਆਪਣੇ ਗੁਰੂ ਨੂੰ ਤਲਾਂਜਲੀ ਨਾ ਦੇਈਏ, ਆਪਣੇ ਗੁਰੂ ਨੂੰ ਪਿੱਠ ਨਾ ਵਿਖਾ ਕੇ ਤੁਰੀਏ, ਆਪਣੇ ਗੁਰੂ ਦੇ ਨਾਲ ਰਹੀਏ, ਗੁਰੂ ਤੋਂ ਸਿੱਖਿਆ ਲਈਏ। ਬਸ ਗੁਰੂ ਸਾਨੂੰ ਜ਼ਿੰਦਗੀ ਜਿਉਣ ਦਾ ਚੱਜ ਸਿਖਾਉਂਦਾ। ਜਿਵੇਂ ਪੰਕਤੀ ਪੜ੍ਹੀ ਨਾ ਆਪਣੇ, ਗੁਰ ਮਿਲ ਚੱਜ ਆਚਾਰ ਸਿੱਖ। ਗੁਰੂ ਦੇ ਨਾਲ ਮਿਲ ਕੇ ਸਾਨੂੰ ਆਚਾਰ ਚੱਜ ਜਿਉਣ ਦਾ ਆਚਰਣ ਪਤਾ ਲੱਗਦਾ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਕਹਿੰਦੇ ਫਿਰ ਜ਼ਿੰਦਗੀ 'ਚ ਸੁੱਖ ਆ ਜਾਂਦੇ ਆ, ਜ਼ਿੰਦਗੀ ਦੁੱਖਾਂ ਨਾਲ ਨਹੀਂ ਭਰੀ ਰਹਿੰਦੀ, ਜਦੋਂ ਸਾਡੇ ਕੋਲੇ ਗੁਰੂ ਦਾ ਗਿਆਨ ਆ ਗਿਆ। ਹੁਣ ਮੰਨ ਲਓ ਬਾਹਰੀ ਤੌਰ ਤੇ ਇੱਕ ਬੀਬੀ ਨੂੰ ਚਾਹ ਬਣਾਉਣੀ ਆਉਂਦੀ ਹੈ, ਰੋਟੀ ਬਣਾਉਣੀ ਆਉਂਦੀ ਹੈ, ਜਦੋਂ ਆਪਣੇ ਸਹੁਰੇ ਘਰ ਜਾਊਗੀ ਤਾਂ ਉਹਨੂੰ ਇਸ ਚੀਜ਼ ਕਰਕੇ ਨਮੋਸ਼ੀ ਨਹੀਂ ਝੱਲਣੀ ਪੈਣੀ, ਭਾਵ ਕਿ ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਣੀ। ਇੱਕ ਬੀਬੀ ਨੂੰ ਨਾ ਚਾਹ ਬਣਾਉਣੀ ਆਉਂਦੀ ਹੈ, ਨਾ ਰੋਟੀ ਬਣਾਉਣੀ ਆਉਂਦੀ ਹੈ, ਉਦੋਂ ਤੇ ਫਿਰ ਉੱਥੇ ਵੀ ਲੜਾਈਆਂ, ਝਗੜੇ, ਕਲੇਸ਼। ਉੱਥੇ ਇਹ ਵੀ ਕਹਿ ਦੇਣਾ ਕਿ ਤੇਰੇ ਮਾਂ ਪਿਓ ਨੇ ਤੈਨੂੰ ਕੁਝ ਸਿਖਾਇਆ ਨਹੀਂ। ਸਾਨੂੰ ਸਿੱਖਣਾ ਪੈਣਾ ਹੈ। ਇਸੇ ਤਰ੍ਹਾਂ ਅਸੀਂ ਨੇ ਗੁਰੂ ਤੋਂ ਗਿਆਨ ਸਿੱਖਣਾ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਗਿਆਨ ਆ ਗਿਆ, ਫਿਰ ਸਾਡੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਣੀ। ਕਬੀਰ ਸੁੱਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ। ਭਗਤ ਕਬੀਰ ਸਾਹਿਬ ਕਹਿੰਦੇ ਐ, ਕਬੀਰ ਸੁੱਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ। ਕਹਿੰਦੇ ਮਾਇਆ ਦੇ ਮੋਹ ਵਿੱਚ ਮਸਤ ਹੋ ਕੇ ਕਿਉਂ ਕਹਿੰਦੇ ਆਪਣੀ ਉਮਰ ਅਜਾਈ ਗਵਾ ਰਹੇ? ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕਿਉਂ ਗਵਾ ਰਹੇ? ਇਹ ਸਰੀਰ, ਇਹ ਹੀਰਿਆਂ ਵਰਗੀ ਜਿੰਦ, ਕਹਿੰਦੇ ਇਹਨੂੰ ਕਿਉਂ ਗਵਾ ਰਹੇ ਭਾਈ ਤੂੰ?
ਗਵਾ ਨਾ ਇਹਨੂੰ, ਇਹਨੂੰ ਮਾਣ, ਇਹ ਜ਼ਿੰਦਗੀ ਨੂੰ ਮਾਣ। ਕਬੀਰ ਸੁੱਤਾ ਕਿਆ ਕਰੈ, ਬੈਠਾ ਰਹੋ ਅਰ ਜਾਗ। ਜਾਗ ਦਾ ਭਾਵ ਸੁਚੇਤ, ਕਿ ਸੁਚੇਤ ਹੋ, ਤੂੰ ਮਰਿਆ ਹੋਇਆ ਵਾਂਗ ਕਿਉਂ ਬੈਠਾ ਹੈ? ਸੁਚੇਤ ਹੋ ਕੇ ਬੈਠ। ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ। ਕਹਿੰਦੇ ਜਿਹਦੇ ਤੋਂ ਵਿਛੜਿਆ ਸੀ ਨਾ, ਕਹਿੰਦੇ ਉਹਦੇ ਨਾਲ ਜੁੜ। ਅਸੀਂ ਕਿਹਦੇ ਤੋਂ ਵਿਛੜੇ ਆ? ਪਰਮਾਤਮਾ ਤੋਂ ਵਿਛੜੇ ਆ। ਕਹਿੰਦੇ ਪਰਮਾਤਮਾ ਦੇ ਨਾਲ ਹੀ ਲੱਗਣਾ ਫਿਰ। ਪਰਮਾਤਮਾ ਤੋਂ ਜੇ ਵਿਛੜੇ ਆ, ਪਰਮਾਤਮਾ ਦੇ ਨਾਲ ਹੀ ਜੁੜ। ਜਾ ਕੇ ਸੰਗ ਤੇ ਵਿਛਰਾ, ਜੇ ਅਸੀਂ ਪਰਮਾਤਮਾ ਤੋਂ ਵਿਛੜੇ ਤਾਂ ਪਰਮਾਤਮਾ ਦੇ ਨਾਲ। ਜਿਵੇਂ ਹੁਣ ਸੂਰਜ ਦੀਆਂ ਕਿਰਨਾਂ ਧਰਤੀ ਤੇ ਆਉਂਦੀਆਂ ਨੇ ਤੇ ਸੂਰਜ ਦੇ ਵਿੱਚ ਹੀ ਮਿਲ ਜਾਂਦੀਆਂ ਨੇ, ਵੱਖਰਾ ਨਹੀਂ ਹੋਇਆ ਕੁਛ। ਪਾਣੀ ਚਾਹੇ ਭਾਫ ਬਣ ਜੇ, ਚਾਹੇ ਕਣੀਆਂ ਆ ਜਾਣ, ਕਹਿੰਦੇ ਉਹ ਹੈ ਪਾਣੀ, ਇਹ ਪਾਣੀ 'ਚ ਮਿਲ ਜਾਂਦਾ। ਅਸੀਂ ਵੀ ਪਰਮਾਤਮਾ ਦੀ ਇੱਕ ਅੰਸ਼ ਹਾਂ। ਅਸੀਂ ਪਰਮਾਤਮਾ ਤੋਂ ਇੱਕ ਵਾਰੀ ਟੁੱਟ ਗਏ, ਪਰਮਾਤਮਾ 'ਚ ਮਿਲੇ ਹੀ ਨਹੀਂ ਹੈਗੇ, ਅਭੇਦ ਹੀ ਨਹੀਂ ਹੋਏ। ਟੁੱਟ ਕਦੋਂ ਗਏ? ਜਦੋਂ ਮਾਂ ਦੇ ਗਰਭ 'ਚ ਸੀ, ਉਦੋਂ ਤੇ ਪਰਮਾਤਮਾ ਦੇ ਨਾਲ ਪਿਆਰ ਹੈਗਾ ਸੀ ਨਾ ਸਾਡਾ, ਪਰ ਫਿਰ ਉਹਦੇ ਨਾਲ ਟੁੱਟ ਗਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਲਿਵ ਲੱਗੀ ਹੋਈ ਸੀ, ਉਹ ਲਿਵ ਟੁੱਟ ਗਈ। ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਮਾਇਆ ਨੇ ਪ੍ਰਭਾਵ ਪਾ ਲਿਆ, ਬਸ ਉਹਦੇ ਨਾਲ ਟੁੱਟ ਗਏ। ਜਦੋਂ ਮਾਂ ਦੇ ਗਰਭ 'ਚ ਸੀ ਉਦੋਂ ਮਾਤ ਗਰਭ ਮੈਂ ਆਪਨ ਸਿਮਰਨ ਦੇਹ, ਤਹ ਤੁਮ ਰਖਨਹਾਰੇ। ਕਹਿੰਦੇ ਉੱਥੋਂ ਸਿਮਰਨ ਦੇ ਆਸਰੇ ਅਸੀਂ ਉਸ ਪਰਮਾਤਮਾ ਦੇ ਵਿੱਚ ਜੁੜੇ ਰਹੇ ਹਾਂ। ਹੁਣ ਜੇ ਬਾਹਰੀ ਤੌਰ ਤੇ ਦੇਖੀਏ, ਪਾਣੀ ਦੇ ਵਿੱਚ ਬੱਚੇ ਨੂੰ ਅਸੀਂ ਡੋਬ ਦਈਏ, ਚਾਹੇ ਸਿਆਣਾ ਨਿਆਣਾ ਕੋਈ ਹੈ, ਪਾਣੀ ਦੇ ਵਿੱਚ ਡੋਬ ਦਈਏ ਤਾਂ ਮੌਤ ਹੈ। ਪਰ ਜਦੋਂ ਮਾਂ ਦੇ ਗਰਭ ਵਿੱਚ ਸੀ ਤਾਂ ਪਾਣੀ ਦੇ ਵਿੱਚ ਸੀ, ਭਾਵ ਕਿ ਪਰਮਾਤਮਾ ਦੇ ਨਾਲ ਜੁੜੇ ਹੋਏ ਸੀ। ਮਾਂ ਦੇ ਗਰਭ ਦੇ ਵਿੱਚ ਪਾਣੀ ਦੇ ਵਿੱਚ ਸੀ। ਜਦੋਂ ਮਾਂ ਦੇ ਗਰਭ ਚੋਂ ਬਾਹਰ ਆ ਗਏ, ਫਿਰ ਪਾਣੀ 'ਚ ਨਹੀਂ ਰਹਿ ਸਕਦੇ, ਕਿਉਂਕਿ ਲਿਵ ਟੁੱਟ ਗਈ। ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ। ਕਹਿੰਦੇ ਉਸੇ ਨਾਲ ਜੁੜ ਜਿਹਦੇ ਨਾਲੋਂ ਟੁੱਟਿਆ ਸੀ। ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਉ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ।
ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ, ਕਬੀਰ ਸੰਤ ਕੀ ਗੈਲ ਨਾ, ਰਸਤੇ ਨੂੰ, ਗੈਲ ਕਹਿੰਦੇ ਨੇ ਪਿੱਛੇ ਪਿੱਛੇ ਤੁਰਨ ਨੂੰ। ਕਹਿੰਦੇ ਪਰਮਾਤਮਾ ਦੇ, ਰੱਬ ਦੇ ਪਿਆਰਿਆਂ ਦੇ ਪਿੱਛੇ ਪਿੱਛੇ ਤੁਰਨਾ ਛੱਡਿਓ ਨਾ। ਮਾਰਗ ਲਾਗਾ ਜਾਓ। ਮਾਰਗ ਕਹਿੰਦੇ ਰਸਤੇ ਨੂੰ, ਕਹਿੰਦੇ ਰਸਤੇ ਤੇ ਤੁਰਿਆ ਚੱਲ ਬਸ। ਜਿੱਧਰ ਨੂੰ ਗੁਰੂ ਤੁਰਿਆ ਜਾ ਰਿਹਾ ਨਾ, ਗੁਰੂ ਦੇ ਮਗਰ ਮਗਰ ਤੁਰਿਆ ਜਾ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਡੇ ਨਾਲੋਂ ਤੇ ਕੀੜੀਆਂ ਚੰਗੀਆਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਜੈਸੇ ਏਕ ਕੀਟੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਪੁਨੀਤ ਦਾ ਭਾਵ ਹੁੰਦਾ ਪਵਿੱਤਰ। ਜਿਵੇਂ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਆਉਂਦੇ ਨੇ ਸ਼ਬਦ ਪਵਿੱਤਰ, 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 ਪੁਨੀਤ। ਪਹਿਲਾਂ ਪਵਿੱਤਰ ਹੁੰਦਾ, ਫਿਰ ਪਵਿੱਤਰ ਤੋਂ ਬਾਅਦ ਪੁਨੀਤ ਹੁੰਦਾ। ਉਹ ਵੱਡੀ ਅਵਸਥਾ ਹੈ। ਕਹਿੰਦੇ ਕਹਿ ਲੋ ਚਾਹੇ ਪਵਿੱਤਰ ਹੈ, ਪਰ ਕਹਿੰਦੇ ਅਵਸਥਾ ਤੇ ਬਦਲ ਗਈ ਨਾ, ਅਵਸਥਾ ਤੇ ਉੱਚੀ ਹੋ ਗਈ। ਚਾਹੇ ਆਪਾਂ ਸਿੱਧੇ ਲਫ਼ਜ਼ਾਂ 'ਚ ਹੀ ਕਹਾਂਗੇ ਕਿ ਉਹ ਪਵਿੱਤਰ ਹੋ ਗਏ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਭੇਟਤ ਜਦੋਂ ਮਿਲ ਗਿਆ ਪਰਮਾਤਮਾ ਦਾ ਨਾਮ, ਜਦੋਂ ਪਰਮਾਤਮਾ ਦਾ ਨਾਮ ਜਪ ਲਿਆ, ਕਹਿੰਦੇ ਭੇਟਤ ਜਪੀਐ ਨਾਉ। ਜਦੋਂ ਪਰਮਾਤਮਾ ਦਾ ਨਾਮ ਜਪ ਲਿਆ ਨਾ, ਜਪਦਿਆਂ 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 ਪਰਮਾਤਮਾ ਦਾ ਨਾਮ, ਕਹਿੰਦੇ ਆ ਦੇਹੀ ਪਵਿੱਤਰ ਹੋ ਜਾਣੀ। ਕਿੰਨੀ ਕੁ ਦੇਹੀ ਪਵਿੱਤਰ ਹੋ ਜਾਣੀ ਹੈ? ਗੁਰੂ ਸਾਹਿਬ ਕਹਿੰਦੇ, ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, 8 60 ਤੀਰਥ ਕਾ ਮੁਖ ਟਿੱਕਾ, ਪਿਤ ਘਟ ਮਤ ਵਿਗਾਸ। ਕਹਿੰਦੇ ਪਵਿੱਤਰ ਹੋ ਜਾਣਾ ਸਾਰਾ ਕੁਛ, ਆ ਸਰੀਰ ਵੀ ਪਵਿੱਤਰ ਹੋ ਜਾਣਾ, ਗਿਆਨ ਇੰਦਰੇ, ਕਰਮ ਇੰਦਰੇ ਵੀ ਪਵਿੱਤਰ ਹੋ ਜਾਂਦੇ। ਅੱਖਾਂ ਦੇ ਨਾਲ ਮਾੜਾ ਦੇਖਦੇ ਆ, ਕਹਿੰਦੇ ਅੱਖਾਂ ਵੀ ਸ਼ੁੱਧ ਹੋ ਜਾਣਗੀਆਂ, ਚੰਗਾ ਚੰਗਾ ਵੇਖਣਾ ਸ਼ੁਰੂ ਕਰ ਦੇਣਗੀਆਂ ਅੱਖਾਂ। ਆ ਕੰਨ ਨੇ ਮਾੜਾ ਮਾੜਾ ਸੁਣਦੇ, ਚੰਗਾ ਚੰਗਾ ਸੁਣਨ ਲੱਗ ਜਾਣਗੇ। ਜੀਭ ਹੈ, ਮਾੜਾ ਮਾੜਾ ਬੋਲਦੀ ਹੈ, ਕਹਿੰਦੇ ਇਹ ਵੀ ਚੰਗਾ ਚੰਗਾ ਬੋਲਣ ਲੱਗ ਜਾਣੀ ਹੈ। ਪਰ ਹੋਣਾ ਕਦੋਂ ਹੈ? ਜਦੋਂ ਪਰਮਾਤਮਾ ਮਿਲਣਾ ਹੈ, ਜਦੋਂ ਰੱਬ ਦੇ ਪਿਆਰਿਆਂ ਦਾ ਦਰਸ਼ਨ ਹੋਣਾ ਹੈ। ਜਦੋਂ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਾਂਗੇ ਨਾ, ਅਸਲ ਦੇ ਵਿੱਚ ਕਹਿੰਦੇ ਗੱਲ ਇਹ ਫੇਰ ਬਣੀ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੈ, ਮਾਫ ਕਰ ਦਿਓ ਜੀ। ਆਓ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਫਤਿਹ ਦੀ ਸਾਂਝ ਦੇ ਵਿੱਚ ਸਾਰਿਆਂ ਨੇ ਗੱਜ ਵੱਜ ਕੇ ਬੋਲਣਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।